ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਸਵੇਰ ਦੇ ਸਮੇਂ, ਸਵੇਰ ਦੇ ਸਮੇਂ ਪਰਮੇਸ਼ਰ ਦੇ ਅੱਗੇ ਧੰਨਵਾਦ ਦਾ ਬਲੀਦਾਨ ਚੜਾਈਏ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨਾਂ ਵੱਲ ਦੇਖੀਏ। ਹੇ ਯਹੋਵਾ, ਮੈਂ ਤੇਰੇ ਅੱਗੇ ਦੁਹਾਈ ਦਿੱਤੀ ਅਤੇ ਅੰਮ੍ਰਿਤ ਵੇਲੇ ਮੇਰੀ ਪ੍ਰਾਰਥਨਾ ਤੇਰੇ ਹਜ਼ੂਰ ਆਵੇਗੀ। ਹਾਲੇਲੂਇਆ। ਧੰਨਵਾਦ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਰਮੇਸ਼ਰ, ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਪਰਮੇਸ਼ਰ। ਸਵੇਰ ਦੇ ਸਮੇਂ, ਭੋਰ ਦੇ ਸਮੇਂ ਪਰਮੇਸ਼ਰ ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਪਰਮੇਸ਼ਰ। ਅੱਜ ਦਾ ਦਿਨ ਸਾਡੇ ਜੀਵਨਾਂ ਦੇ ਵਿੱਚ ਲੈ ਕੇ ਆਏ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਅਤੇ ਸਾਨੂੰ ਰਾਤ ਦੇ ਸਮੇਂ ਪਰਮੇਸ਼ਰ ਮਿੱਠੀ ਨੀਂਦ ਦਿੱਤੀ, ਸ਼ਾਂਤੀ ਦੀ ਨੀਂਦ ਦਿੱਤੀ ਅਤੇ ਗਮਾਂ ਤੋਂ, ਦੁੱਖਾਂ ਤੋਂ ਮੁਕਤੀ ਦੇਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਸਾਨੂੰ ਜਾਗਦਿਆਂ ਹੋਇਆਂ ਨੂੰ ਪਰਮੇਸ਼ਰ ਸਵੇਰ ਦਾ ਦਿਨ ਦਿਖਾਇਆ ਪਰਮੇਸ਼ਰ, ਇੱਕ ਨਵੀਂ ਸ੍ਰਿਸ਼ਟੀ ਦਿਖਾਈ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਕਈ ਲੋਕ ਮੇਰੇ ਖੁਦਾ ਰਾਤ ਦੇ ਸਮੇਂ ਦੇ ਵਿੱਚ ਦਿਨ ਦਾ ਉਜਾਲਾ ਨਹੀਂ ਦੇਖ ਸਕੇ। ਅੱਜ ਦਾ ਨਵਾਂ ਉਜਾਲਾ ਦਿਖਾਉਣ ਦੇ ਲਈ ਸਾਡੇ ਜੀਵਨਾਂ ਦੇ ਵਿੱਚ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਪਰਮੇਸ਼ਰ, ਜੋ ਲੋਕ ਤੇਰੇ ਅੱਗੇ ਪਰਮੇਸ਼ਰ ਇਸ ਸਮੇਂ ਦੀਨ ਹੋ ਕੇ, ਨਮਰ ਹੋ ਕੇ ਅੰਮ੍ਰਿਤ ਵੇਲੇ ਪ੍ਰਾਰਥਨਾ ਕਰਦੇ ਹਨ ਪਰਮੇਸ਼ਰ, ਉਹਨਾਂ ਦੀ ਦੁਹਾਈ ਨੂੰ ਤੂੰ ਸਵੇਰ ਦੇ ਸਮੇਂ ਸੁਣਦਾ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਰਮੇਸ਼ਰ ਹਰ ਇੱਕ ਪ੍ਰਾਣ ਦੀ, ਹਰ ਇੱਕ ਜੀਵਨ ਦੀ ਪਰਮੇਸ਼ਰ, ਜੋ ਤੇਰੇ ਵੱਲ ਦੇਖਦੇ ਹਨ ਪਰਮੇਸ਼ਰ। ਭੋਰ ਦੇ ਸਮੇਂ ਪਰਮੇਸ਼ਰ, ਸਵੇਰ ਦੇ ਸਮੇਂ ਪਰਮੇਸ਼ਰ, ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਣ ਜਾ ਰਹੇ ਹੋ ਪਰਮੇਸ਼ਰ। ਅੱਜ ਦੇ ਦਿਨ ਪਰਮੇਸ਼ਰ ਇੱਕ ਨਵੀਂ ਸ੍ਰਿਸ਼ਟੀ ਬਣਾਉਣ ਦੇ ਲਈ ਜਾ ਰਹੇ ਹੋ ਪਰਮੇਸ਼ਰ। ਧੰਨਵਾਦ ਕਰਦੇ ਹਾਂ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਰਮੇਸ਼ਰ। ਤੇਰੀ ਬਾਈਬਲ ਦੱਸਦੀ ਹੈ, ਤੇਰਾ ਵਚਨ ਦੱਸਦਾ ਹੈ, ਜ਼ਬੂਰਾਂ ਦੀ ਪੋਥੀ 5 ਅਧਿਆਇ ਉਸ ਦਾ 3 ਵਚਨ ਦੱਸਦਾ ਹੈ, ਹੇ ਯਹੋਵਾ, ਤੂੰ ਅੰਮ੍ਰਿਤ ਵੇਲੇ ਮੇਰੀ ਆਵਾਜ਼ ਨੂੰ ਸੁਣੇਗਾ, ਅੰਮ੍ਰਿਤ ਵੇਲੇ ਮੈਂ ਤੇਰੇ ਲਈ ਤਿਆਰੀ ਕਰਕੇ ਤੇਰੀ ਉਡੀਕ ਕਰਾਂਗਾ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ, ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ। ਪਰਮੇਸ਼ਰ, ਜੋ ਲੋਕ ਤੇਰੇ ਅੱਗੇ ਦੀਨ ਹੋ ਕੇ, ਨਮਰ ਹੋ ਕੇ ਪਰਮੇਸ਼ਰ ਤੇਰੀ ਸੁਬਹ ਦੇ ਸਮੇਂ ਸਵੇਰ ਦੇ ਸਮੇਂ ਦੁਹਾਈ ਦਿੰਦੇ ਹਨ ਪਰਮੇਸ਼ਰ, ਉਹਨਾਂ ਦੇ ਖਾਲੀ ਹਿਰਦਿਆਂ ਦੇ ਵਿੱਚ ਆ ਪਰਮੇਸ਼ਰ, ਉਹਨਾਂ ਦੇ ਖਾਲੀ ਹਿਰਦਿਆਂ ਨੂੰ ਪਰਮੇਸ਼ਰ ਆਪਣੇ ਪਵਿੱਤਰ ਆਤਮਾ ਦੇ ਨਾਲ ਭਰ ਦੇ ਪਰਮੇਸ਼ਰ, ਆਪਣੀ ਪ੍ਰਸਤੁਤੀ ਦੇ ਵਿੱਚ ਭਰ ਦੇ ਪਰਮੇਸ਼ਰ, ਇਹਨਾਂ ਦੇ ਜੀਵਨਾਂ ਨੂੰ ਪਰਮੇਸ਼ਰ, ਜੋ ਤੇਰੇ ਅੱਗੇ ਆਪਣੇ ਜੀਵਨ ਨੂੰ ਸਮਰਪਿਤ ਕਰਦੇ ਹਨ ਪਰਮੇਸ਼ਰ, ਆਪਣੇ ਜੀਵਨ ਨੂੰ, ਆਪਣੇ ਪਾਪਾਂ ਨੂੰ ਤੇਰੇ ਅੱਗੇ ਮੰਨਦੇ ਆ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਆਸ਼ੀਸ਼ ਅਤੇ ਖੁਸ਼ੀ ਦੇ ਪਰਮੇਸ਼ਰ, ਸੁਬਾਹ ਦੇ ਸਮੇਂ, ਭੋਰ ਦੇ ਸਮੇਂ ਪਰਮੇਸ਼ਰ, ਇਹਨਾਂ ਦੀਆਂ ਜੀਵਨਾਂ ਦੇ ਵਿੱਚ ਪਰਮੇਸ਼ਰ ਖੁਸ਼ੀ ਅਤੇ ਆਨੰਦ ਦੇ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਇੱਕ ਵੱਡੀ ਆਸ਼ੀਸ਼ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ, ਜੋ ਤੇਰੇ ਅੱਗੇ ਪਰਮੇਸ਼ਰ ਸੁਬਾਹ ਦੇ ਸਮੇਂ, ਸਵੇਰ ਦੇ ਸਮੇਂ ਤੇਰੇ ਅੱਗੇ ਧੰਨਵਾਦ ਦੀ ਭੇਟ ਚੜਾਉਂਦੇ ਹਨ ਪਰਮੇਸ਼ਰ, ਧੰਨਵਾਦ ਦਾ ਬਲੀਦਾਨ ਚੜਾਉਂਦੇ ਹਨ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਨ ਪਰਮੇਸ਼ਰ, ਤੇਰਾ ਸ਼ੁਕਰ ਤੇ ਤੇਰੀ ਵਡਿਆਈ ਕਰਦੇ ਹਨ ਪਰਮੇਸ਼ਰ। ਤੁਸੀਂ ਸਤੁਤੀਆਂ ਦੇ ਵਿੱਚ ਹੋ, ਤੁਸੀਂ ਆਰਾਧਨਾ ਦੇ ਵਿੱਚ ਹੋ ਪਰਮੇਸ਼ਰ, ਤੁਸੀਂ ਸਵਰਗ ਦੇ ਵਿੱਚ ਹੋ ਪਰਮੇਸ਼ਰ। ਪਰਮੇਸ਼ਰ, ਤੁਸੀਂ ਸਾਡੀਆਂ ਸੁਬਾਹ ਦੇ ਸਮੇਂ, ਸਵੇਰ ਦੇ ਸਮੇਂ ਪ੍ਰਾਰਥਨਾਵਾਂ ਨੂੰ ਸੁਣਦੇ ਹੋ ਅਤੇ ਗ੍ਰਹਿਣ ਕਰਦੇ ਹੋ ਪਰਮੇਸ਼ਰ। ਅੱਜ ਸੁਬਾਹ ਦੇ ਸਮੇਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਅਤੇ ਗ੍ਰਹਿਣ ਕੀਤਾ ਅਤੇ ਸਾਡੀ ਪ੍ਰਾਰਥਨਾ ਦਾ ਉੱਤਰ ਹਾਂ ਅਤੇ ਆਮੀਨ ਦੇ ਵਿੱਚ ਦਿੱਤਾ। ਸਾਰੀ ਮਹਿਮਾ ਅਤੇ ਸਾਰਾ ਆਦਰ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ, ਆਮੀਨ।